ਬਲਾਰੂ ਅਤੇ ਬਸ ਦੀ ਹੋਈ ਟੱਕਰ ਟੱਕਰ ਇੰਨੀ ਜ਼ਬਰਦਸਤ ਸੀ ਬਸ ਟੱਕਰ ਲੱਗਣ ਨਾਲ ਦੂਜੀ ਸਾਈਡ ਤੇ ਚਲੀ ਗਈ ਮਾਮਲਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਇਆ ਜਦ ਇੱਕ ਨਿਜੀ ਬੱਸ ਸਵਾਰੀਆਂ ਲੈ ਕੇ ਬੱਸ ਸਟੈਂਡ ਬਟਾਲਾ ਤੋਂ ਫਤਿਗੜ ਚੌਰੀਆਂ ਲਈ ਨਿਕਲੀ ਬੱਸ ਸਟੈਂਡ ਤੋਂ 1 ਕਿਲੋਮੀਟਰ ਦੀ ਦੂਰੀ ਤੇ ਇੱਕ ਬਲੈਰੋ ਕਾਰ ਬੱਸ ਦੇ ਅੱਗੇ ਆ ਗਈ ਅਤੇ ਬੱਸ ਡਰਾਈਵਰ ਵੱਲੋਂ ਬਚਾਅ ਲਈ ਬੱਸ ਦੂਜੀ ਸਾਈਡ ਤੇ ਜਾ ਕੇ ਰੋਕੀ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਬੱਸ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਦੱਸਿਆ ਕਿ ਗੱਡੀ ਵਾਲੇ ਨੂੰ ਲੱਗਦਾ ਨੀਂਦ ਆ ਗਈ ਸੀ ਜੋ ਗਲਤ ਸਾਈਡ ਤੇ ਆ ਕੇ ਬੱਸ ਅੱਗੇ ਆ ਗਈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਵਾਰੀਆਂ ਨੂੰ ਟਰ ਲੱਗੀਆਂ ਹਨ ਜਿਹਨਾਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਜਾ ਰਿਹਾ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਗਲਤੀ ਕਿਸ ਦੀ ਸੀ ਸਰ ਭਏ ਤੂੰ ਫਰੇਗੜਾ ਬਟਾਲੇ ਨੂੰ ਬਸਾਂ ਉਂਡੀ ਜਾਂ ਫਰੇਗੜਾ ਜੂੜਿਆਂ ਨੂੰ ਜਾਂਦੇ ਤੇ ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੋ ਬੜੀ ਝੋਕ ਲੱਗ ਗਈ ਆ ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ ਬਾਸ ਤੋਂ ਉàng ਕੇ ਵੱਜੀ ਹਾਂਜੀ ਪੁਲਿਸਨ ਵੱਲ ਆਉਂਦੀ ਨਹੀਂ ਬਾਸ ਸਟੈਂਡ ਤੋਂ ਫਰੇਗੜਾ ਜੂੜਿਆਂ ਕਰਦੇ ਇਹਦੇ ਝੋਗ ਲੱਗੀ ਬਲੈਰੋ ਆ ਫੁੱਟਬਾਲ ਉੱਤਨੀ ਨਿਗਾਹ ਪਈ ਨਹੀਂ ਇਹਦੀ ਗੱਡੀ ਲਾਦੀ ਤੇਰੀ ਇਹਦੀ ਬਲੈਰੋ ਦਾ ਕਸੂਰ ਹੈ ਸਾਡਾ ਜਲਦੀ ਬਲੈਰੋ ਦੀ ਸੀ ਵੀ ਤੇ ਸਵਾਰੀ ਆਈ ਮੈਨੀ ਵਾਸਤੇ ਉੱਤੇ ਇਹ aí ਬਰਗਾ ਟੂੜੀਆਂ ਨੂੰ ਡਾਂਡੇ ਕਿਨਾ ਹਾਂ ਕਿਨ ਆਜਾ ਆਪਣਾ ਮੇਰਾ ਨਾਮ ਲਖਿੰਦਰ ਕੋਲ ਕਿੱਥੋਂ ਆਦੇ ਕਿੱਥੇ ਚਲੇ ਅਹੀਂ ਉੱਥੋਂ ਆਉਂਦੇ ਹਾਂ ਬਟਾਲੇ ਆਉਂਦੇ ਹਾਂ ਫਤਿਹਗੜ ਚੱਲੇ ਹਾਂ ਤੇ ਵੀ ਖੈਰਾ ਸੇ ਤੇ ਬਸ ਦਾ ਐਕਸੀਡੈਂਟ ਹੋ ਤਾਂ ਬਲੈਰੋ ਘਟੀ ਨਾ ਵੱਜੂਗੀ ਹਾਂਜੀ ਤੇ ਕਲੀਅਰਸ ਵਾਰੀ ਚੱਕਰੀ ਹੋਈ ਆ ਬੜੀਆਂ ਜਵਾਰੀਆਂ ਚੱਕਰੀਆਂ ਬੜੇ ਲੱਗੀ ਦੋਨਾਂ ਘੋੜਿਆਂ ਨੂੰ ਲੱਗੀ ਆ ਚਾਹੀਏ ਕਸੂਰ ਕਿਤਾ ਸੀ ਪਤਾ ਲੱਗਾ ਮੈਨੂੰ ਨਹੀਂ ਮੈਨੂੰ ਨਹੀਂ ਜੇ ਪਤਾ ਕਸੂਰ ਤਾਂ ਨਹੀਂ ਜੇ ਮੈਨੂੰ ਪਤਾ ਕਿ ਦੇ ਹੱਥ ਆਇਆ ਕਿੱਥੇ ਆਇਆ ਤੇ ਕਿਦਾਂ ਹੋਇਆ ਇਹ ਤਾਂ ਖੁਸ਼ੀ ਬਾਟਿਕਾ ਤੇ ਲੱਗੇ ਨਾ ਸਾਡੇ ਮੁੰਸ਼ੀ ਨੇ ਫੋਨ ਆਇਆ ਉਹਨਾਂ ਨੂੰ ਨੋਟ ਕਰਾਇਆ ਤੇ ਅਸੀਂ ਆਏ ਆ ਇੱਥੇ ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਆ ਫਤਿਹਗੜ ਚੂੜੀਆਂ ਜਾਣੀ ਸੀ ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ ਉਹ ਡਾਇਵਰਡਰ ਉਹ ਇਧਰੋਂ ਪਾਰ ਕਰ ਗਈ ਆ ਤੇ ਬੱਸ ਜਿਹੜੀ ਹੁੰਦੀ ਉਹ ਵੀ ਡਾਇਵਰਡਰ ਪਾਰ ਕਰਕੇ ਆ ਸਾਹਮਣੇ ਖੜੀ ਰਹਿ ਗਈ ਕਿੰਨੇ ਕਿ ਸਵਾਰੀਆਂ ਚੱਕੀਆਂ ਹੋਈਆਂ ਸਵਾਰੀਆਂ ਉਹ ਦੋ ਜਣੇ ਸੀ ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਅੰਦਰ ਦੋਨੋਂ ਜਣੇ ਰੈਫਰ ਕਰਤੇ ਆ ਤੇ ਬੱਸ ਤੇ ਮਮੂਦਲੀ ਲੱਗੀਆਂ ਨੇ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਕਿੰਨੇ ਕਿਦਾ ਪਤਾ ਲੱਗਾ ਕਿ ਅਸੀਂ ਜ਼ੂਰ ਵੇਖਣ ਦੇ ਆ ਜੀ ਦੇਖ ਕੇ ਬਾਕੀ ਛੱਤਾਂ ਸੱਟ ਸਾਹਮਣੇ ਆ ساری ਕਾਰਵਾਈ ਚੱਲੇਗੀ